ਮੈਂ ਫਿਟਨੈਸ ਦੇ ਕਾਫੀ ਕੰਪੀਟੀਸ਼ਨ, ਜਿੱਦਾਂ ਮੈਕਸਿਮਮ ਸਕੁਐਟ ਜਾਂ ਮੈਕਸਿਮਮ ਪੁਸ਼ਅਪਸ ਜਾਂ ਬੈਂਚ ਪ੍ਰੈਸ, ਇਹ ਵੀ ਸਾਰੇ ਜਿੱਤੀ ਹੋਈ ਹਾਂ, ਜਦ ਕਿ ਉਹ 22-23 ਸਾਲ ਦੀਆਂ ਕੁੜੀਆਂ ਤੇ ਮੈਂ 50 ਦੀ, ਹਨਾ, ਤੇ ਬਿਨਾਂ ਪ੍ਰੈਕਟਿਸ ਤੋਂ ਇੱਦਾਂ ਹੀ ਚਲੇ ਜਾਂਦੀ।
ਹੂੰ। ਮੁੰਡੇ ਤੁਹਾਡੇ ਡਰਦੇ ਹੋਣੇ ਆ ਨਾ ਕਿ ਇਹ ਤਾਂ ਮੁੰਡਾ ਹੀ ਹੈ, ਇਹ ਤਾਂ ਸਾਨੂੰ ਕਰਾਟੇ ਵੀ ਆਉਂਦੇ ਆ, ਚੱਕ ਕੇ ਨਾ ਮਾਰ ਦੇ।
ਮੈਸੇਜ ਵਗੈਰਾ ਤਾਂ ਬਹੁਤ ਆਉਂਦੇ ਵੀ ਤੁਹਾਡੇ ਨਾਲ ਗੱਲ ਕਰਦੇ ਆ ਜਾਂ ਕਿੱਦਾਂ ਡਰ ਲੱਗਦਾ।
ਹੂੰ।
ਜਾਂ ਇੱਕ ਵਾਰ ਕਿਸੇ ਗੋਲਫਰ ਨੇ ਵੀ ਕਿਹਾ ਸੀ, ਮੈਡਮ ਤੁਹਾਡੇ ਤੋਂ ਡਰ ਬਹੁਤ ਲੱਗਦਾ। ਮੈਂ ਕਿਹਾ ਇਹ ਤਾਂ ਮੈਂ ਤੁਹਾਨੂੰ ਕਦੀ ਕੁਛ ਕਿਹਾ ਹੀ ਨਹੀਂ, ਤਾਂ ਹੀ ਤੁਸੀਂ ਡਰੀ ਜਾਂਦੇ।
<laughs>
ਮੇਰਾ ਕ੍ਰੋਸਫਿਟ ਮੇਰਾ ਸਭ ਤੋਂ ਜ਼ਿਆਦਾ ਵਧੀਆ ਪੈਸ਼ਨ ਮੈਂ ਮੰਨਦੀ। ਆਊਟਡੋਰ ਐਕਟੀਵਿਟੀਜ਼ ਮੈਨੂੰ ਬਹੁਤ ਅੱਛੀਆਂ ਲੱਗਦੀਆਂ, ਜਿਵੇਂ ਅਖਾੜੇ 'ਚ ਜਾਣਾ, ਲਗਾਣੇ, ਭਲਵਾਨੀ ਪੁਸ਼ਅਪਸ ਲਗਾਣੇ, ਹਨਾ।
ਕਿਆ ਬਾਤ ਹੈ! ਕਦੇ ਏਦਾਂ ਹੋਇਆ ਕਿ ਕੋਈ ਕਰ ਰਹੇ ਹੋ ਫਿਟਨੈਸ ਨੂੰ ਲੈ ਕੇ ਕਿਸੇ ਚੀਜ਼ ਨੂੰ, ਤੁਹਾਡੀ ਬੋਡੀ ਦਾ ਪਾਰਟ ਕੋਈ ਇੰਜਰਡ ਹੋ ਗਿਆ ਹੋਵੇ?
ਟਾਈਲਾਂ ਨੂੰ ਅੱਗ ਲਗਾ ਕੇ ਜਦੋਂ ਤੋੜਨ ਲੱਗੀ, ਆਹ ਦੇਖੋ ਮੇਰੇ ਦੋਨੋਂ, ਮੇਰੇ ਇੱਥੇ ਸਟੇਜ ਤੇ ਹੀ ਮਲਟੀਪਲ ਫ੍ਰੈਕਚਰ ਹੋ ਗਿਆ, ਮਤਲਬ ਦੋਨੋਂ ਬੋਨਸ ਮੇਰੀਆਂ ਟੁੱਟ ਗਈਆਂ, ਉੱਥੇ ਹੱਥ ਲਟਕ ਗਿਆ।
ਓਏ ਹੋਏ! ਅੱਛਾ।
ਪਰ ਉੱਥੇ ਕਿਸੇ ਇੱਕ ਸਿੰਗਲ ਆਡੀਅੰਸ ਨੂੰ ਨਹੀਂ ਪਤਾ ਲੱਗਿਆ ਵੀ ਮੇਰਾ ਹੱਡੀਆਂ ਟੁੱਟ ਗਈਆਂ, ਨਾ ਮੈਂ ਕੋਈ ਰਿਐਕਸ਼ਨ ਦਿੱਤਾ ਫੇਸ ਤੇ, ਨਾ ਕੁਛ।
ਏਦਾਂ ਹੱਡੀਆਂ ਟੁੱਟ ਜਦੋਂ ਮਤਲਬ ਕਿ ਗੱਡੀ ਖਰਾਬ ਹੋ ਜੇ, 6-6 7-7 ਬੰਦੇ ਲੱਗਦੇ ਧੱਕੇ ਮਾਰਨ ਨੂੰ, ਤੁਸੀਂ ਇਕੱਲੇ ਰੱਸਾ ਪਾ ਕੇ ਤੇ ਗੱਡੀ ਖਿੱਚ ਰਹੇ ਹੋ।
ਇੱਕ ਤਾਂ ਤੁਹਾਨੂੰ ਹਰ ਚੀਜ਼ ਲਈ ਮੈਂਟਲੀ ਸਟਰੋਂਗ ਹੋਣਾ ਚਾਹੀਦਾ।
ਹੂੰ।
ਜੇ ਤੁਸੀਂ ਮੈਂਟਲੀ ਸਟਰੋਂਗ ਹੈ ਨਾ, ਤੁਸੀਂ ਕੁਝ ਵੀ ਕਰ ਸਕਦੇ।
ਹੂੰ।
ਦੂਸਰਾ, ਤੁਸੀਂ ਫਿਜ਼ੀਕਲੀ ਜੇ ਸਟਰੋਂਗ ਹੈ, ਫਿਰ ਤਾਂ ਕਰ ਹੀ ਸਕਦੇ ਹੋ। ਪੁਰਾਣੇ ਲੋਕ ਜੇ ਖਾਂਦੇ ਸੀ ਤਾਂ ਕੰਮ ਵੀ ਓਨਾ ਕਰਦੇ ਸੀ। ਅਸੀਂ ਹੁਣ ਖਾਣ ਜ਼ਿਆਦਾ ਲੱਗ ਗਏ ਤੇ ਕੰਮ ਅਸੀਂ ਕੁਛ ਨਹੀਂ ਕਰਦੇ।
ਜਿੱਥੇ ਇੱਕ ਬੰਦੇ ਦੀ ਲਾਈਫ ਨਿਕਲ ਜਾਂਦੀ ਹੈ ਤਾਂ ਉਹਦਾ ਇੰਨਾ ਜ਼ਿਆਦਾ ਐਕਸਪੀਰੀਅੰਸ, ਇੰਨੀ ਜ਼ਿਆਦਾ ਗੇਮਾਂ ਦੇ ਵਿੱਚ ਇੰਨਾ ਜ਼ਿਆਦਾ, ਮਤਲਬ ਕਿ ਲਾਈਫ ਦਾ ਇੱਕ ਸੈਕਿੰਡ ਵੀ ਤੁਸੀਂ ਵੇਸਟ ਨਹੀਂ ਕੀਤਾ, ਆਪਾਂ ਕਹਿ ਸਕਦੇ ਹਾਂ।
ਹਾਂ, ਨਹੀਂ, ਬਹੁਤ ਵੇਸਟ ਮੈਨੂੰ ਲੱਗਦਾ ਮੇਰੇ ਜਿੰਨਾ ਕੋਈ ਵੇਸਟ ਨਹੀਂ ਕਰਦਾ ਹੋਣਾ। ਬਾਕੀ ਮੈਂ ਤੁਹਾਨੂੰ ਇੱਕ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਮੈਂ ਫਿਟਨੈਸ ਦੇ ਕਾਫੀ ਕੰਪੀਟੀਸ਼ਨ, ਜਿੱਦਾਂ ਮੈਕਸਿਮਮ ਸਕੁਐਟ ਜਾਂ ਮੈਕਸਿਮਮ ਪੁਸ਼ਅਪਸ ਜਾਂ ਬੈਂਚ ਪ੍ਰੈਸ, ਇਹ ਵੀ ਸਾਰੇ ਜਿੱਤੀ ਹੋਈ ਹਾਂ, ਜਦ ਕਿ ਉਹ 22-23 ਸਾਲ ਦੀਆਂ ਕੁੜੀਆਂ ਤੇ ਮੈਂ 50 ਦੀ, ਹਨਾ, ਤੇ ਬਿਨਾਂ ਪ੍ਰੈਕਟਿਸ ਤੋਂ ਇੱਦਾਂ ਹੀ ਚਲੇ ਜਾਂਦੀ।
ਜੇ ਤੁਸੀਂ ਵੇਸਟ ਕਰ ਰਹੇ, ਫਿਰ ਅਸੀਂ ਕੀ ਕਰ ਰਹੇ ਹਾਂ? ਹੂੰ। ਹੂੰ। ਅੱਛਾ ਮੈਮ, ਡਰ ਲੱਗਦਾ ਹੈ ਜਦੋਂ ਮਤਲਬ ਕਿ ਮੁੰਡੇ ਤੁਹਾਡੇ ਡਰਦੇ ਹੋਣੇ ਆ ਨਾ ਕਿ ਇਹ ਤਾਂ ਮੁੰਡਾ ਹੀ ਹੈ, ਇਹ ਤਾਂ ਸਾਨੂੰ ਕਰਾਟੇ ਵੀ ਆਉਂਦੇ ਆ, ਚੱਕ ਕੇ ਨਾ ਮਾਰ ਦਿਓ, ਡਰ ਲੱਗਦਾ ਵੀ ਲੋਕੀ ਤੁਹਾਡੇ ਕੋਲ ਆ ਰਹੇ ਨੇ ਕਿ ਉਹ ਡਰਦੇ ਹੋਏ ਆ ਰਹੇ ਨੇ ਤੇ ਪੁੱਛ ਰਹੇ ਨੇ ਤੁਹਾਡੇ ਤੋਂ ਸਵਾਲ ਕੋਈ, ਕੁਛ ਏਦਾਂ ਹੋਇਆ?
ਫਿਰ ਹਾਂ। ਨਹੀਂ, ਉੱਦਾਂ ਮੈਨੂੰ ਮੈਸੇਜ ਵਗੈਰਾ ਤਾਂ ਬਹੁਤ ਆਉਂਦੇ ਵੀ ਤੁਹਾਡੇ ਨਾਲ ਗੱਲ ਕਰਦੇ ਆ ਜਾਂ ਕਿੱਦਾਂ ਡਰ ਲੱਗਦਾ।
ਹੂੰ।
ਜਾਂ ਇੱਕ ਵਾਰ ਕਿਸੇ ਗੋਲਫਰ ਨੇ ਵੀ ਕਿਹਾ ਸੀ, ਮੈਡਮ ਤੁਹਾਡੇ ਤੋਂ ਡਰ ਬਹੁਤ ਲੱਗਦਾ। ਮੈਂ ਕਿਹਾ ਇਹ ਤਾਂ ਮੈਂ ਤੁਹਾਨੂੰ ਕਦੀ ਕੁਛ ਕਿਹਾ ਹੀ ਨਹੀਂ, ਤਾਂ ਹੀ ਤੁਸੀਂ ਡਰੀ ਜਾਂਦੇ।
<laughs> ਹਾਂ।
ਤਾਂ ਪਤਾ ਨਹੀਂ, ਜਾਂ ਮੈਂ ਸਟ੍ਰੇਟ ਫਾਰਵਰਡ ਬਹੁਤ ਆ, ਜਿਹਨੂੰ ਜੋ ਕਹਿਣਾ ਕਹਿ ਦਿੰਦੀ ਆ।
ਹੂੰ। ਹਾਂ।
ਇਹਨੂੰ ਡਰਾਬੈਕ ਵੀ ਕਹਿ ਸਕਦੇ ਹਾਂ, ਕੁਆਲਿਟੀ ਵੀ ਕਹਿ ਸਕਦੇ ਹਾਂ।
ਕਿਹਨੂੰ ਜਿੱਦਾਂ ਠੀਕ ਲੱਗਦਾ। ਬਾਕੀ ਇੱਕ ਚੀਜ਼ ਹੋਰ ਵੀ, ਇੱਕ ਮੈਂ ਮਿੰਨੀ ਓਲੰਪਿਕਸ ਕਿਲਾ ਰਾਏਪੁਰ ਹੁੰਦੀ ਆ ਨਾ ਆਪਣੀਆਂ, ਜਿਹਨੂੰ ਮਿੰਨੀ ਓਲੰਪਿਕਸ ਕਹਿੰਦੇ, ਉਹਦੇ 'ਚ ਮੈਂ ਜਿੱਦਾਂ ਟਾਇਰ ਨਾਲ ਬੜੇ ਸਟੰਟ ਕੀਤੇ ਸੀ।
ਹੁੰਦੀ ਆ
ਮੇਰਾ ਕ੍ਰੋਸਫਿਟ ਮੇਰਾ ਸਭ ਤੋਂ ਜ਼ਿਆਦਾ ਵਧੀਆ ਪੈਸ਼ਨ ਮੈਂ ਮੰਨਦੀ। ਆਊਟਡੋਰ ਐਕਟੀਵਿਟੀਜ਼ ਮੈਨੂੰ ਬਹੁਤ ਅੱਛੀਆਂ ਲੱਗਦੀਆਂ, ਜਿਵੇਂ ਅਖਾੜੇ 'ਚ ਜਾਣਾ, ਕਰ ਲਗਾਣੇ, ਭਲਵਾਨੀ ਪੁਸ਼ਅਪਸ ਲਗਾਣੇ, ਹਨਾ।
ਕਿਆ ਬਾਤ ਵਾਹ।
ਤੇ ਬਸ ਇਹ ਆ ਵੀ ਜਿੱਦਾਂ ਕਹਿ ਦੋ ਆਪਣੀ ਗੁਰਬਾਣੀ 'ਚ ਵੀ ਹੈ, ਅਲਪ ਆਹਾਰ ਸੁਲਪ ਸੀ ਨਿੰਦਰਾ ਦਇਆ ਛਿਮਾ ਤਨ ਪ੍ਰੀਤ, ਵੀ ਥੋੜਾ ਖਾਓ ਥੋੜਾ ਸੋਵੋ, ਹਨਾ। ਜਿੱਦਾਂ ਖਾਏ ਖਾਏ ਪੇਟ ਵਧਾਇਆ, ਹਨਾ, ਕੁਛ ਏਦਾਂ ਕਰਕੇ। ਮਤਲਬ ਉਹਨਾਂ ਨੇ ਗੁਰਬਾਣੀ 'ਚ ਵੀ ਬੜਾ ਟਾਈਮ ਤੋਂ ਸਾਨੂੰ ਬਹੁਤ ਤੁਕਾਂ ਮਿਲ ਜਾਣਗੀਆਂ ਜਿਨ੍ਹਾਂ ਨੇ ਸਾਨੂੰ ਫਿਜ਼ੀਕਲੀ ਫਿਟ ਰਹਿਣ ਨੂੰ ਤੇ ਇਹ ਚੀਜ਼ਾਂ ਦੀ ਕਿਹਾ ਹੋਇਆ ਵੀ ਆਪਣਾ ਫਿਜ਼ੀਕਲੀ ਵੀ ਫਿਟ ਰਹੋ, ਥੋੜਾ ਖਾਓ ਥੋੜਾ ਸੋਵੋ, ਪਲੱਸ ਨਾਲ ਨਾਲ ਭਗਤੀ, ਚੰਗੇ ਇਨਸਾਨ ਬਣਨ ਨੂੰ, ਮਾਫੀ ਦੇਣ ਨੂੰ, ਦੂਜਿਆਂ ਨੂੰ ਮਾਫੀ ਦਈਏ ਤੇ ਸਾਡੇ 'ਚ ਦਇਆ ਦੀ, ਕਿਸੇ ਨੂੰ ਦੁਖੀ ਦੇਖ ਕੇ ਸਾਡੇ ਮਨ 'ਚ ਦਇਆ ਆਏ, ਇਹ ਸਾਡੇ ਅੰਦਰ ਹਮੇਸ਼ਾ ਫੀਲਿੰਗ ਰਹਿਣੀ ਚਾਹੀਦੀ ਹੈ, ਮਤਲਬ ਦਇਆ ਦੀ।
ਤੇ ਮੈਮ, ਇੰਨੇ ਤੁਸੀਂ ਮਤਲਬ ਕਿ ਚਲੋ ਐਕਟਿਵ ਹੋ ਬਹੁਤ ਜ਼ਿਆਦਾ, ਤੁਸੀਂ ਮਤਲਬ ਫਿਟਨੈਸ ਨੂੰ ਲੈ ਕੇ, ਗੇਮਸ ਨੂੰ ਲੈ ਕੇ, ਹਰ ਇੱਕ ਚੀਜ਼ ਦੇ ਵਿੱਚ ਅੱਗੇ ਹੋ। ਕਦੇ ਇਦਾਂ ਹੋਇਆ ਕਿ ਕੋਈ ਕਰ ਰਹੇ ਹੋ ਫਿਟਨੈਸ ਨੂੰ ਲੈ ਕੇ ਕਿਸੇ ਚੀਜ਼ ਨੂੰ, ਤੁਹਾਡੀ ਬਾਡੀ ਦਾ ਪਾਰਟ ਕੋਈ ਇੰਜਰਡ ਹੋ ਗਿਆ ਹੋਵੇ?
ਹਾਂ।
ਹੋਈ ਹੈ?
ਇੱਕ ਵਾਰ ਮੈਂ ਇੱਕ ਕਹਿ ਦੋ ਵੀ ਇੱਥੇ ਹੀ ਫਿਟਨੈਸ ਵਾਲਿਆਂ ਦਾ ਸੀਗਾ ਕੰਪੀਟੀਸ਼ਨ, ਉਹਨਾਂ ਨੇ ਮੈਨੂੰ ਬੁਲਾਇਆ ਸੀ ਤੇ ਉੱਥੇ ਮੈਂ ਸਟੰਟ ਕੀਤੇ ਸੀ। ਤੇ ਮੈਂ ਨਾ ਇੱਕ ਵਾਰ ਚੰਡੀਗੜ੍ਹ ਵੀ ਕੋਈ ਮਾਡਲਿੰਗ ਦੇ ਸ਼ੋਅ 'ਚ ਡਾਂਸ ਕਰਦਿਆਂ ਟਾਈਲਾਂ ਤੋੜੀਆਂ, ਘਰ ਵੀ ਬੜੀ ਵਾਰ ਟਾਈਲਸ ਤੋੜੀਆਂ। ਇੱਥੇ ਮੈਂ ਗਈ, ਉਹਨਾਂ ਦਾ ਸ਼ਾਇਦ ਫਲੋਰ ਵੁਡਨ ਸੀਗਾ। ਮੇਰੀ ਇਹ ਗਲਤੀ ਰਹਿ ਗਈ, ਮੈਂ ਚੀਜ਼ ਨੋਟਿਸ ਨਹੀਂ ਕੀਤੀ, ਵੁਡਨ ਫਲੋਰ ਸੀ, ਜਿੱਦਾਂ ਉਹ ਵੀ ਫੱਟੇ ਲਾਏ ਹੁੰਦੇ ਨਾ ਉਹਦੇ ਤੇ, ਉਹ ਮੈਂ ਟਾਈਲਾਂ ਨੂੰ ਅੱਗ ਲਗਾ ਕੇ ਜਦੋਂ ਤੋੜਨ ਲੱਗੀ, ਆਹ ਦੇਖੋ ਮੇਰੇ ਦੋਨੋਂ ਮੇਰੇ ਇੱਥੇ ਸਟੇਜ ਤੇ ਹੀ ਮਲਟੀਪਲ ਫ੍ਰੈਕਚਰ ਹੋ ਗਿਆ, ਮਤਲਬ ਦੋਨੋਂ ਬੋਨਸ ਮੇਰੀਆਂ ਟੁੱਟ ਗਈਆਂ, ਉੱਥੇ ਹੀ ਹੱਥ ਲਟਕ ਗਿਆ। ਪਰ ਉੱਥੇ ਕਿਸੇ ਇੱਕ ਸਿੰਗਲ ਆਡੀਅੰਸ ਨੂੰ ਨਹੀਂ ਪਤਾ ਲੱਗਿਆ ਵੀ ਮੇਰਾ ਹੱਡੀਆਂ ਟੁੱਟ ਗਈਆਂ, ਨਾ ਮੈਂ ਕੋਈ ਰਿਐਕਸ਼ਨ ਦਿੱਤਾ ਫੇਸ ਤੇ ਨਾ ਕੁਝ। ਫਿਰ ਉਹਨਾਂ ਨੇ ਮੈਨੂੰ 5 ਮਿੰਟ ਬਾਅਦ ਦੁਬਾਰਾ ਬੁਲਾਇਆ ਮੈਨੂੰ ਆਨਰ ਕਰਨ ਲਈ, ਉਹ ਵੀ ਮੈਂ ਸਟੇਜ ਤੇ ਗਈ, ਨਾਲ ਮੈਂ ਬੇਟੀ ਨੂੰ ਲਿਆ, ਮੈਂ ਕਿਹਾ ਬੇਟੀ ਮਤਲਬ ਮੇਰੇ ਤੋਂ ਪਕੜ ਨਹੀਂ ਹੋਣਾ, ਤੇ ਫਿਰ ਮੈਂ ਇੱਦਾਂ ਹੱਥ ਕਰਕੇ ਇੱਦਾਂ ਉਹਨਾਂ ਤੋਂ ਪ੍ਰਾਈਜ਼ ਲਿਆ। ਪਰ ਹਾਂ, ਇਹ ਵੀ ਮੇਰੇ ਨਾਲ ਹੋਇਆ।
ਚੈਲੰਜਿੰਗ ਰਿਹਾ ਸੀਗਾ ਬਹੁਤ।
ਪਤਾ ਕੀ, ਮੈਂ ਉਹੀ ਤੁਹਾਨੂੰ ਦੱਸਿਆ ਨਾ ਵੀ ਇਹ ਤਿੰਨ ਚੀਜ਼ਾਂ ਆਂਦੀਆਂ ਰਹਿੰਦੀਆਂ, ਦੁੱਖ ਸੁੱਖ ਤੋਂ ਨਿਰਲੇਪ ਰਹਿਣਾ ਚਾਹੀਦਾ। ਆਂਦੀਆਂ ਮੋਮੈਂਟਰੀ ਹੁੰਦੀਆਂ, ਆ ਕੇ ਚਲੇ ਜਾਂਦੀਆਂ। ਤੇ ਪਰ ਮੈਂ ਵੀ ਸ਼ੋਅ ਮਸਟ ਗੋ ਔਨ। ਮੈਂ ਉਸ ਤੋਂ ਬਾਅਦ ਇੱਕ ਵਾਰ ਮੇਰਾ ਸ਼ੋਲਡਰ ਮਸਲ ਰਿਹਾ, ਟੀਅਰ ਰਿਹਾ ਤੇ 2-2.5 ਸਾਲ ਇਹਦੇ ਨਾਲ ਮੈਂ ਕੋਈ ਇੰਨਾ ਨਹੀਂ ਕਰ ਸਕੀ। ਹੁਣ ਥੋੜਾ ਠੀਕ ਹੋਇਆ। ਟੈਨਿਸ ਐਲਬੋ, ਕਦੀ ਸਟਿਫਨੈਸ, ਆਹ ਕਹਿ ਦੋ ਵੀ ਹੈਮਸਟ੍ਰਿੰਗ ਸਟਿਫ ਹੋ ਗਏ, ਕੁਛ ਨਾ ਕੁਛ ਚੱਲਦਾ ਰਹਿੰਦਾ।
ਮਤਲਬ ਚੈਲੰਜਸ ਆਉਂਦੇ ਰਹਿੰਦੇ ਪਰ ਕਦੇ ਹਾਰ ਨਹੀਂ ਮੰਨੀ ਦੀ।
ਹਾਂ, ਆਉਂਦੇ ਰਹਿੰਦੇ, ਮੈਂਟਲੀ ਵੀ ਆਉਂਦੇ ਆ, ਫਾਈਨੈਂਸ਼ੀਅਲੀ ਵੀ ਆਉਂਦੇ, ਸਭ ਤਰ੍ਹਾਂ ਦੇ ਆਉਂਦੇ ਆ, ਪਰ ਇਹ ਆ ਬਈ ਰਹਿਣਾ ਚਾਹੀਦਾ ਆਲਵੇਜ਼ ਚੜ੍ਹਦੀ ਕਲਾ 'ਚ।
ਕਿਆ ਬਾਤ ਹੈ, ਕਿਆ ਬਾਤ। ਅੱਛਾ, ਇਨੋਵਾ ਗੱਡੀ ਵੀ ਤੁਸੀਂ ਖਿੱਚ ਲੈਂਦੇ ਹੋ, ਮੈਂ ਤੁਹਾਡੀ ਵੀਡੀਓ ਦੇਖੀ ਸੀਗੀ ਕਿ ਕਿੱਦਾਂ ਮਤਲਬ ਖਿੱਚ ਲੈਂਦੇ ਹੋ? ਮੈਂ ਕਹਿੰਦੀ ਹਾਂ ਕਿ ਜਦੋਂ ਮਤਲਬ ਕਿ ਗੱਡੀ ਖਰਾਬ ਹੋ ਜਾਏ, 6-6 7-7 ਬੰਦੇ ਲੱਗਦੇ ਧੱਕੇ ਮਾਰਨ ਨੂੰ, ਤੁਸੀਂ ਇਕੱਲੇ ਰੱਸਾ ਪਾ ਕੇ ਤੇ ਗੱਡੀ ਖਿੱਚ ਰਹੇ ਹੋ।
ਨੈਚੁਰਲ। ਇੱਕ ਤਾਂ ਤੁਹਾਨੂੰ ਹਰ ਚੀਜ਼ ਲਈ ਮੈਂਟਲੀ ਸਟਰੋਂਗ ਹੋਣਾ ਚਾਹੀਦਾ। ਜੇ ਤੁਸੀਂ ਮੈਂਟਲੀ ਸਟਰੋਂਗ ਆ ਨਾ, ਤੁਸੀਂ ਕੁਝ ਵੀ ਕਰ ਸਕਦੇ। ਦੂਸਰਾ, ਤੁਸੀਂ ਫਿਜ਼ੀਕਲੀ ਜੇ ਸਟਰੋਂਗ ਆ, ਫਿਰ ਤਾਂ ਕਰ ਹੀ ਸਕਦੇ ਹੋ। ਇਹੀ ਹੈ ਵੀ ਉਹੀ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਮੰਮੀ ਨੇ ਸਾਨੂੰ ਬਹੁਤ ਵਧੀਆ ਖਵਾਇਆ, ਖੀਰ ਦਲੀਆ, ਮਿੱਠਾ ਦਲੀਆ, ਮਿੱਠੀ ਖੀਰ, ਫਰੂਟ। ਸਾਨੂੰ ਪਤਾ ਹੀ ਨਹੀਂ ਸੀ ਵੀ ਇੰਨਾ ਕੁ ਖਾਣਾ ਚਾਹੀਦਾ। ਜਿੱਦਾਂ ਅਸੀਂ ਅੱਜ ਕੱਲ੍ਹ ਬੱਚਿਆਂ ਨੂੰ ਰੋਕਦੇ ਰਹਿੰਦੇ, ਆਹ ਨਹੀਂ ਖਾਣਾ, ਬਸ ਇੰਨਾ ਖਾ ਲਿਆ ਹੋਇਆ। ਸਾਨੂੰ ਕਦੇ ਨਹੀਂ ਰੋਕਿਆ ਸੀ ਵੀ ਸਾਨੂੰ ਪਤਾ ਹੀ ਨਹੀਂ ਸੀ ਵੀ ਕਿੰਨਾ ਖਾਣਾ ਕਿੰਨਾ ਨਹੀਂ। ਬੋਲੇ ਇਹ ਆ ਵੀ ਖੇਲੀ ਜਾਈਦਾ ਸੀ ਰਾਤ ਤੱਕ, ਪੜ੍ਹ ਲਿਆ, ਖੇਲ ਲਏ।
ਜਿਵੇਂ ਤੁਸੀਂ ਕਿਹਾ ਰੋਕ ਟੋਕ ਬਹੁਤ ਹੈ ਬੱਚਿਆਂ ਨੂੰ ਵੀ ਵੱਡਿਆਂ ਨੂੰ, ਪਰ ਫਿਰ ਵੀ ਲੋਕ ਅਨਹੈਲਥੀ ਨੇ।
ਕਿਉਂਕਿ ਸਾਡੀ ਪੈਸਟੀਸਾਈਡਸ ਬਹੁਤ ਆ ਸਾਡੀਆਂ, ਜੋ ਅਸੀਂ ਅਨਾਜ ਖਾਂਦੇ ਆ, ਇਹਨਾਂ 'ਚ ਦਵਾਈਆਂ ਬਹੁਤ ਛਿੜਕੀਆਂ ਹੋਈਆਂ। ਸਾਡੇ ਟਾਈਮ ਹੈ ਨਹੀਂ ਸੀ। ਅਸੀਂ ਜੇ ਦੁੱਧ ਪੀਂਦੇ ਹਾਂ, ਉਹਦੇ ਗਾਵਾਂ ਮੱਝਾਂ ਨੂੰ ਇੰਜੈਕਸ਼ਨ ਬਹੁਤ ਲਾਏ ਹੋਏ ਆ। ਸਾਡੇ ਅੰਦਰ ਹਰ ਚੀਜ਼ ਕਹਿ ਦੋ ਬਈ ਜ਼ਹਿਰ ਹੀ ਇੱਕ ਤਰ੍ਹਾਂ ਜਾ ਰਿਹਾ ਹੈ ਨਾ। ਐਂਡ ਸੈਕਿੰਡ ਇਹ ਆ, ਬਾਕੀ ਫਾਸਟ ਫੂਡ ਨੇ ਰਹਿੰਦੀ ਖਹਿੰਦੀ ਕਸਰ ਪੂਰੀ ਕਰ ਦਿੱਤੀ ਹੈ। ਤੇ ਆਪਣੀਆਂ ਡਾਈਟ ਹੁਣ ਜਿੱਦਾਂ ਅਸੀਂ ਕਹਿ ਦੋ ਵੀ ਅਸੀਂ ਰੋਟੀ ਤੇ ਮਲਾਈ ਰੱਖ ਕੇ, ਵਿੱਚ ਖੰਡ ਪਾ ਕੇ ਜਾਂ ਸ਼ੱਕਰ ਪਾ ਕੇ ਇਦਾਂ ਹੀ ਖਾ ਜਾਂਦੇ ਸੀ। ਅੱਜ ਦੇ ਬੱਚਿਆਂ ਨੂੰ ਕਹੋ ਤਾਂ ਮਲਾਈ ਖਾਣ ਤਾਂ ਨਹੀਂ। ਪੁਰਾਣੇ ਲੋਕ, ਮੇਰੇ ਪਾਪਾ ਸੁਣਾਉਂਦੇ ਵੀ 1 ਕਿਲੋ ਬੰਦਾ ਇੱਕ ਦਿਨ ਚ ਘਿਓ ਪੀ ਲੈਂਦਾ ਸੀ। ਅੱਜ ਮੈਂ ਕਹਿੰਦੀ ਤਿੰਨ ਜਣਿਆਂ ਨੂੰ ਕਹੋ ਮਿਲ ਕੇ 1 ਕਿਲੋ ਘਿਓ ਪੀ ਕੇ ਦਿਖਾਓ, ਜੇ ਪੀ ਲੈਣ ਤਾਂ ਬਿਮਾਰ ਹੋ ਜੂਗੇ, ਹਸਪੀਟਲ ਐਡਮਿਟ ਹੋਊਗੇ। ਪੁਰਾਣੇ ਲੋਕ ਜੇ ਖਾਂਦੇ ਸੀ ਤਾਂ ਕੰਮ ਵੀ ਓਨਾ ਕਰਦੇ ਸੀ। ਅਸੀਂ ਹੁਣ ਖਾਣ ਜ਼ਿਆਦਾ ਲੱਗ ਗਏ, ਉਹ ਵੀ ਸਿੰਥੈਟਿਕ ਫੂਡ ਹਨਾ, ਪ੍ਰੀਜ਼ਰਵਡ ਫੂਡ ਜਾਂ ਕਹਿ ਦੋ ਆਹੀ ਪੈਸਟੀਸਾਈਡ ਵਾਲਾ ਫੂਡ, ਤੇ ਕੰਮ ਅਸੀਂ ਕੁਛ ਨਹੀਂ ਕਰਦੇ, ਏਸੀ 'ਚ ਬੈਠੇ ਰਹਿੰਦੇ ਆ। ਪੁਰਾਣੇ ਲੋਕ ਧੁੱਪਾਂ 'ਚ ਘੁੰਮਦੇ ਸੀ, ਜੇ ਲਾਈਟ ਚਲ ਗਈ ਬਾਹਰ ਦਰਖਤ ਹੇਠਾਂ ਬਹਿ ਜਾਂਦੇ ਸੀ। ਅਸੀਂ ਉਹ ਟਾਈਮ ਦੇਖਿਆ ਹੋਇਆ ਤੇ ਬੜਾ ਅਸੀਂ ਨੇਚਰ ਨਾਲ ਰਹਿੰਦੇ ਸੀ। ਅੱਜ ਕੱਲ੍ਹ ਅਸੀਂ ਨੇਚਰ ਤੋਂ ਬਹੁਤ ਦੂਰ ਹੋ ਗਏ। ਜ਼ਿਆਦਾ ਅਸੀਂ ਹੁਣ ਮੋਬਾਈਲ ਤੇ, ਬੱਚੇ, ਬੂੜ੍ਹੇ ਔਰ ਜਵਾਨ ਸਭ ਮੋਬਾਈਲ ਤੇ ਹੀ ਰਹਿੰਦੇ ਆ। ਕਿਸੇ ਨੂੰ ਕਿਸੇ ਦੀ ਜ਼ਰੂਰਤ ਨਹੀਂ। ਮੋਬਾਈਲ ਮਿਲ ਗਿਆ, ਉਹਦੇ 'ਚ ਆਪਣਾ ਟਾਈਮ ਪਾਸ ਕਰਦੇ।
ਰਿਸ਼ਤੇਦਾਰ ਵੀ ਇਹੀ ਨੇ, ਮਾਂ ਪਿਓ ਵੀ ਫੋਨ ਹੀ ਹੈ।
ਸਾਰਾ ਕੁਛ, ਸਾਰਾ ਕੁਛ ਇਹੀ ਹੈ।
ਸਾਰਾ ਕੁਛ
ਮੈਂ ਤਾਂ ਇਹੀ ਸਾਰਿਆਂ ਨੂੰ ਕਹੂੰਗੀ ਵੀ ਨੇਚਰ ਨਾਲ ਰਹਿਣਾ ਸਿੱਖੋ, ਕੋਈ ਨਾ ਕੋਈ ਇਹੋ ਜਿਹੀ ਐਕਟੀਵਿਟੀ ਕਰੋ ਜਿਹਦੇ ਨਾਲ ਤੁਸੀਂ ਆਪਣੇ ਲਈ ਸਮਾਂ ਕੱਢ ਸਕੋ। ਸਿਰਫ ਆਪਣੇ ਆਪ ਨੂੰ ਅੱਧਾ ਘੰਟਾ, 20 ਮਿੰਟ ਜ਼ਰੂਰ ਦਿਓ, ਜਿਹਦੇ ਵਿੱਚ ਤੁਸੀਂ ਕੋਈ ਫਿਜ਼ੀਕਲ ਐਕਟੀਵਿਟੀ ਪਲੱਸ ਆਪਣਾ ਕਹਿ ਦਿਓ ਬਈ ਨਾਲ ਕੋਈ ਰੱਬ ਨਾਲ ਪਿਆਰ ਜੇ ਤੁਸੀਂ ਫੀਲ ਕਰਦੇ ਆ, ਹੈ ਨਾ, ਫਿਰ ਤੁਹਾਡੇ 'ਚ ਆਪਣੇ ਆਪ ਸਾਰੀਆਂ ਕਹਿ ਦਿਓ ਵੀ ਗੁੱਡ ਫੀਲਿੰਗਸ, ਗੁੱਡ ਵਾਈਬਸ ਆਉਂਦੀਆਂ ਰਹਿੰਦੀਆਂ। ਬਾਕੀ ਜਿੰਨਾ ਜਿੱਦਾਂ ਦਾ ਅੰਨ ਖਾਓਗੇ, ਉੱਦਾਂ ਦਾ ਮਨ ਬਣਨਾ।
ਬਣਨਾ।
ਇਸ ਲਈ ਘਰ ਦਾ ਸਿੰਪਲ ਸਾਫ ਸੁਥਰਾ ਖਾਣਾ ਖਾਓ ਤੇ ਕੋਈ ਜ਼ਰੂਰਤ ਨਹੀਂ ਆ ਵੀ ਇੰਨੇ ਇੰਨੇ ਮਹਿੰਗੇ ਪ੍ਰੋਟੀਨ ਦੇ ਡੱਬੇ ਲਓ। ਹਾਂ, ਮੈਂ ਪ੍ਰੋਟੀਨ ਦੀ ਐਡ ਕੀਤੀ ਹੈ, ਪਰ ਮੈਂ ਇਹ ਨਹੀਂ ਕਹਿ ਰਹੀ ਵੀ ਜ਼ਰੂਰ ਲਓ, ਪ੍ਰੋਟੀਨ ਦੀ ਮਾਤਰਾ ਪੂਰੀ ਨਹੀਂ ਹੋ ਰਹੀ। ਜਿੱਦਾਂ ਤੁਸੀਂ ਮਲਟੀ ਵਿਟਾਮਿਨਸ ਜਾਂ ਉਹਦੀ ਗੱਲ ਕੀਤੀ, ਜੇ ਆਪਣੀ ਬਾਡੀ 'ਚ ਡੈਫੀਸ਼ੀਐਂਸੀ ਹੈ ਤਾਂ ਤੁਸੀਂ ਇਹ ਚੀਜ਼ਾਂ ਲੈ ਸਕਦੇ ਹੋ। ਪਰ ਜੇ ਤੁਹਾਡੇ ਡਾਈਟ ਨਾਲ ਤੁਸੀਂ, ਜਿੱਦਾਂ ਹੁਣ ਪ੍ਰੋਟੀਨ ਲਈ ਤੁਸੀਂ ਵੈਜ ਵਾਲੇ ਸਪਰਾਊਟਸ ਖਾ ਸਕਦੇ ਆ, ਪਨੀਰ ਖਾ ਸਕਦੇ, ਸੋਇਆ ਖਾ ਸਕਦੇ, ਬਹੁਤ ਚੀਜ਼ਾਂ, ਬਹੁਤ ਆਪਸ਼ਨ ਆ ਹਰ ਚੀਜ਼ ਦੇ। ਜੇ ਤੁਸੀਂ ਆਪਣੀ ਡਾਈਟ ਨਾਲ ਹੀ ਹਰ ਚੀਜ਼ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰੋ। ਜੇ ਆਇਰਨ ਘੱਟ ਹੈ, ਆਇਰਨ ਲਈ ਅਮਰੂਦ 'ਚ ਬਹੁਤ ਆਇਰਨ ਆ, ਸਾਨੂੰ ਪਤਾ ਕਿਹੜੀਆਂ ਚੀਜ਼ਾਂ। ਲੋਹੇ ਦੇ ਭਾਂਡੇ 'ਚ ਤੁਸੀਂ ਕੁਝ ਬਣਾਉਣਾ ਸਟਾਰਟ ਕਰ ਦਿਓ, ਲੋਹੇ ਦੇ ਬਰਤਨਾਂ 'ਚ, ਹਨਾ, ਤਾਂ ਵੀ ਤੁਸੀਂ ਦੇਖਿਓ ਤੁਹਾਡਾ ਆਇਰਨ ਕਿੰਨਾ ਠੀਕ ਹੋ ਜਾਣਾ। ਜੇ ਨਹੀਂ ਪੂਰਾ ਹੁੰਦਾ, ਫਿਰ ਤੁਸੀਂ ਮਲਟੀ ਵਿਟਾਮਿਨਸ ਜਾਂ ਸਪਲੀਮੈਂਟ ਲੈ ਸਕਦੇ ਹੋ। ਸਪਲੀਮੈਂਟ ਮੈਂ ਲੈਣਾ is not a wrong thing, ਪਰ ਜਿਹੜੇ ਸਟੀਰੋਇਡ ਲੈਣਾ, ਇਹਦੇ ਬਹੁਤ ਸਾਈਡ ਇਫੈਕਟ ਹੈ, ਇਹ ਨਹੀਂ ਲੈਣੇ ਚਾਹੀਦੇ। ਤੇ ਪੇਰੈਂਟਸ ਵੀ ਤਾਂ ਹੀ ਬੱਚਿਆਂ ਨੂੰ ਬੜੀ ਵਾਰ ਡਰਦੇ ਆ ਜਿਮ ਭੇਜਣ ਨੂੰ, ਕਿਉਂਕਿ ਛੋਟੇ ਬੱਚਿਆਂ ਦਾ ਮਨ ਬਿਲਕੁਲ ਕੋਮਲ ਹੁੰਦਾ, ਉਹਨਾਂ ਨੂੰ ਟ੍ਰੇਨਰ ਜਾਂ ਉਹਨਾਂ ਦਾ ਫਰੈਂਡ ਸਰਕਲ ਇਹੋ ਜਿਹੀਆਂ ਚੀਜ਼ਾਂ 'ਚ ਪਾ ਦਿੰਦਾ ਵੀ ਨਹੀਂ ਨਹੀਂ, ਤੂੰ ਲੈ ਲੈ, ਕੁਛ ਨਹੀਂ ਹੁੰਦਾ, ਹਨਾ, ਤੇਰਾ ਐਡਾ ਡੋਲਾ ਹੋ ਜਾਊ, ਉਹ ਹੋ ਜਾਊ। ਉਹ ਬੱਚੇ ਸਟੀਰੋਇਡ ਸ਼ੁਰੂ ਕਰ ਲੈਂਦੇ ਆ, ਹਨਾ, ਹੈ ਮੁਸ਼ਕਿਲ।
ਬਿਲਕੁਲ, ਇਹ ਵੀ ਮਤਲਬ ਕਿ ਲਾਈਫ ਦਾ ਪਾਰਟ ਹੀ ਬਣ ਚੁੱਕੇ। ਸੋ ਮੈਮ, ਇੰਟਰਮੀਡੀਏਟ ਫਾਸਟਿੰਗ ਤੇ ਕੀ ਮਤਲਬ ਕਿ ਲਾਭ ਨੇ, ਕੀ ਫਾਇਦੇ ਨੇ ਤੇ ਕੀ ਨੁਕਸਾਨ ਨੇ?
ਮੈਂ ਜੋ ਆਪਣਾ ਕਹਿ ਦੋ ਪਰਸਨਲ ਐਕਸਪੀਰੀਅੰਸ ਤੋਂ ਇਹੀ ਕਹਿ ਸਕਦੀ ਹਾਂ ਬਈ ਹਰੇਕ ਬਾਡੀ ਨੂੰ ਹਰੇਕ ਚੀਜ਼ ਦੀ ਸੂਟ ਨਹੀਂ ਕਰਦੀ, ਹਰੇਕ ਦੀ ਤਾਸੀਰ ਅਲੱਗ ਹੁੰਦੀ ਹੈ। ਜੇ ਤੁਸੀਂ ਇਹ ਫਾਸਟਿੰਗ ਸਟਾਰਟ ਕਰਦੇ ਹੋ, ਮੀਨਸ ਸਮਝੋ 16 ਘੰਟੇ ਭੁੱਖੇ ਰਹੇ, ਤੇ ਤੁਸੀਂ ਸਾਰੀ ਜ਼ਿੰਦਗੀ ਨਹੀਂ ਐਦਾਂ ਕਰ ਸਕਦੇ। ਤੁਸੀਂ ਉਹ ਚੀਜ਼ ਕਰੋ ਜੋ ਤੁਸੀਂ ਸਾਰੀ ਜ਼ਿੰਦਗੀ ਫੋਲੋ ਅਪ ਕਰ ਸਕਦੇ। ਜੇ ਤੁਸੀਂ ਅੱਜ ਇੱਕ ਮੰਥ ਲਈ ਕਰਕੇ ਫਟਾਫਟ ਘਟਾ ਲਿਆ, ਮੁੜ ਕੇ ਤੁਸੀਂ ਅਗਲੇ ਮੰਥ ਤੋਂ ਫਿਰ ਤੁਸੀਂ ਖਾਣਾ ਸ਼ੁਰੂ ਕਰਤਾ, ਤੁਹਾਡਾ weight ਫਿਰ ਉੱਥੇ ਆ ਜਾਣਾ। ਇਹਦੇ ਨਾਲੋਂ ਤੁਸੀਂ weight ਘਟਾਉਣ ਨਾਲੋਂ ਤੁਸੀਂ ਇੰਟਰਨਲੀ ਸਟਰੋਂਗ ਹੋਣ ਤੇ ਜ਼ਿਆਦਾ ਧਿਆਨ ਦਿਓ ਵੀ ਮੈਂ ਇੰਟਰਨਲੀ ਫਿਟ ਹੋਣਾ, ਮੈਨੂੰ ਡਾਕਟਰਾਂ ਕੋਲ ਜਾਣ ਦੀ ਘੱਟ ਜ਼ਰੂਰਤ ਪਏ। ਤੁਸੀਂ ਆਪਣਾ ਹੈਲਦੀ ਲਾਈਫ ਸਟਾਈਲ ਰੱਖੋ, ਨਾਲ ਨਾਲ ਕੋਈ ਫਿਜ਼ੀਕਲ ਐਕਟੀਵਿਟੀ ਹਮੇਸ਼ਾ ਕਰੋ ਵੀ ਤੁਹਾਨੂੰ ਕੋਈ ਫਾਸਟਿੰਗ ਦੀ, ਡਾਈਟ ਚਾਰਟ ਦੀ ਇੰਨੀ ਜ਼ਰੂਰਤ ਹੀ ਨਾ ਪਏ। ਤੁਸੀਂ ਆਪਣੇ ਆਪ ਨੂੰ ਹੀ ਕਹਿ ਦੋ, ਤੁਹਾਨੂੰ ਆਪ ਪਤਾ ਵੀ ਕਿਹੜੀ ਚੀਜ਼ ਖਾਣੀ, ਕਿਹੜੀ ਚੀਜ਼ ਨਹੀਂ ਖਾਣੀ। ਨਹੀਂ ਤਾਂ ਅੱਜ ਕੱਲ੍ਹ ਇੰਨਾ ਕੁਝ ਨੈਟ ਤੇ ਹੈਗਾ, ਇੰਨਾ ਕੁਝ ਰੀਲਸ ਤੇ ਹੈਗਾ, ਤੁਸੀਂ ਉਹ ਦੇਖ ਕੇ ਤੁਸੀਂ ਉਹਨੂੰ ਫੋਲੋ ਕਰੋ।